ਮੈਂ ਕਿਰਨਜੀਤ ਸਿੰਘ ਗਹਿਰੀ, ਚੇਅਰਮੈਨ ਨੈਸ਼ਨਲ ਦਲਿਤ ਮਹਾਪੰਚਾਇਤ ਪੰਜਾਬ, ਜਨਰਲ ਸਕੱਤਰ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਤੇ ਨਾਲ ਹੀ ਨਵ ਨਿਯੁਕਤ ਪੰਜਾਬ ਚੇਅਰਮੈਨ KKC, ਯਾਨੀ ਕਿ Unorganised Worker and Employees Congress Punjab. ਮੈਂ ਆਵਾਜ਼ ਸੱਚ ਦੀ ਚੈਨਲ ਤੇ ਆਵਾਜ਼ ਸੱਚ ਦੀ ਜਿਹੜਾ ਅਖਬਾਰ ਹੈ, ਇਹਦਾ ਇੰਚਾਰਜ ਰਾਜਕੁਮਾਰ ਜੀ ਨੂੰ ਜਿਹੜਾ ਲਾਇਆ ਹੈ, ਤਾਂ ਮੈਂ ਆਵਾਜ਼ ਸੱਚ ਦੀ ਚਲਾਉਣ ਵਾਲੇ ਅਖਬਾਰ ਤੇ ਚੈਨਲ ਨੂੰ ਚਲਾਉਣ ਵਾਲੇ ਸਮੂਹ ਸਟਾਫ ਦਾ ਅਤੀ ਧੰਨਵਾਦੀ ਹਾਂ ਔਰ ਮੁਬਾਰਕਬਾਦ ਦਿੰਦਾ, ਕਿਉਂਕਿ ਰਾਜਕੁਮਾਰ ਜੀ ਕਾਫੀ ਵੱਡੀ ਪੱਧਰ ਤੇ ਉਹਨਾਂ ਲੋਕਾਂ ਦੀ ਆਵਾਜ਼ ਉਠਾਉਂਦੇ ਰਹਿੰਦੇ ਆ ਚੈਨਲਾਂ ਰਾਹੀਂ, ਅਖਬਾਰਾਂ ਰਾਹੀਂ, ਜਿਨ੍ਹਾਂ ਦੀ ਸਰਕਾਰਾਂ ਦੇ ਵਿੱਚ ਜਾਂ ਸਿਸਟਮ ਦੇ ਵਿੱਚ ਕਿਤੇ ਸੁਣਵਾਈ ਨਹੀਂ ਹੈ। ਤੋ ਇਸ ਲਈ ਮੈਂ ਕਿਰਨਜੀਤ ਸਿੰਘ ਗਹਿਰੀ ਇਹ ਸਮਝਦਾ ਕਿ ਜਿਹੜੀ ਤੁਸੀਂ ਸੋਚ ਕੀਤੀ ਹੈ, ਆਹ ਜਿਹੜੀ ਅੱਜ ਦੀ ਆਵਾਜ਼, ਸੱਚ ਦੀ ਆਵਾਜ਼ ਅਖਬਾਰ ਨੇ ਤੇ ਚੈਨਲ ਨੇ ਰਾਜਕੁਮਾਰ ਦੀ ਚੋਣ ਕੀਤੀ ਹੈ, ਇਹ ਬਹੁਤ ਵਧੀਆ ਹੈ। ਹਮੇਸ਼ਾ ਸਹਿਯੋਗ ਇਹਨਾਂ ਦਾ ਰਿਹਾ ਤੇ ਅਸੀਂ ਵੀ ਕਾਂਗਰਸ ਪਾਰਟੀ ਵੱਲੋਂ ਵੀ ਤੇ ਦਲਿਤ ਮਹਾਪੰਚਾਇਤ ਵੱਲੋਂ ਵੀ ਪੂਰਨ ਤੌਰ ਤੇ ਚੈਨਲ ਨੂੰ ਤੇ ਅਖਬਾਰ ਨੂੰ ਸਹਿਯੋਗ ਦਿੰਦੇ ਰਹਾਂਗੇ। ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਸੱਚ ਦੀ ਆਵਾਜ਼ ਚੈਨਲ ਤੇ ਅਖਬਾਰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ, ਪੰਜਾਬ ਦੇ ਲੋਕਾਂ ਦੀ ਆਵਾਜ਼ ਬਣੇ, ਤਾਂ ਜੋ ਪੰਜਾਬ ਦੇ ਲੋਕਾਂ ਦੇ ਹੱਕਾਂ ਤੇ ਹਿੱਤਾਂ ਦੀ ਆਵਾਜ਼ ਨੂੰ ਪ੍ਰਸ਼ਾਸਨ ਤੇ ਸਰਕਾਰ ਤੱਕ ਸਹੀ ਰੂਪ ਦੇ ਵਿੱਚ ਪਹੁੰਚਾਇਆ ਜਾ ਸਕੇ।